ਅੱਜ ਤੱਕ ਲੱਖਾਂ ਐਕਸੀਡੈਂਟ ਹੋਏ ਹੋਣਗੇ, ਪਰ ਕਿਸੇ ਨੂੰ ਵੀ ਇੰਨਾ ਟਾਰਗੇਟ ਨਹੀਂ ਕੀਤਾ ਗਿਆ। ਸ਼ਾਇਦ ਇਹ ਵੀ ਨਾਲ ਆ ਵੀ ਜੇ ਇਹ ਮੁੰਡਾ ਸਰਦਾਰ ਨਾ ਹੁੰਦਾ। ਉਹ ਗੱਡੀ ਮੋੜ ਰਿਹਾ ਹੈ, ਐਡਾ ਵੱਡਾ ਟਰਾਲਾ ਹੈ ਯਾਰ, ਜਿਹੜਾ ਤਿੰਨ ਸੌ ਫੁੱਟ ਪਿੱਛੇ ਆ ਰਿਹਾ ਹੈ, ਕਿਆ ਉਹਨੂੰ ਨਹੀਂ ਦਿਖਿਆ? ਐਕਸੀਡੈਂਟ ਵਿੱਚ ਇਨਵੈਸਟੀਗੇਸ਼ਨ ਹੋਊਗੀ, ਕੈਮਰੇ ਸਾਰੇ ਚੈੱਕ ਕਰਨ ਵੀ ਜਿਹੜਾ ਵਿੱਚ ਵੱਜਿਆ ਹੈ ਉਹ ਕਿੰਨਾ ਕੁ ਰੋਂਗ ਸੀਗਾ। ਜੇ ਉਹ ਲੋਕ ਇੰਨੇ ਸੈਂਸਿਟਿਵ ਨੇ ਤੇ ਉਹ ਸਾਨੂੰ ਪੱਗ ਨਹੀਂ ਦੇ ਸਕਦੇ, ਪਰਨਾ ਨਹੀਂ ਦੇ ਸਕਦੇ, ਉਹ ਜ਼ਾਹਿਰ ਇੱਕ ਛੋਟਾ ਜਿਹਾ ਰੁਮਾਲ ਤਾਂ ਦੇ ਸਕਦੇ। ਗੰਗਾ ਫੇਰ ਦੇ ਸਦਾ ਹੀ ਯਾਦ ਰੱਖੀ, ਬੜੀਆਂ ਔਖੀਆਂ ਮਿਲੀਆਂ ਸਰਦਾਰੀਆਂ ਨੇ, ਇਹਨਾਂ ਸਰਦਾਰੀਆਂ ਨੂੰ ਪਾਉਣ ਬਦਲੇ ਕਦੇ ਚੱਲੀਆਂ ਸਿਰਾਂ ਤੇ ਆਰੀਆਂ ਨੇ। ਇੱਥੇ ਰੁਜ਼ਗਾਰ ਪੈਦਾ ਕਰ ਦਿਓ, ਸਾਡੇ ਬੱਚਿਆਂ ਨੂੰ ਬਾਹਰ ਧੱਕੇ ਖਾਣ ਦੀ ਲੋੜ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਹਰਜਿੰਦਰ ਦੇ ਨਾਲ ਜੋ USA ਦੇ ਵਿੱਚ ਹੋਇਆ, ਉਸ ਨੂੰ ਅਹ, ਸਾਂਝੇ ਤਰੀਕੇ ਨਾਲ ਲਿਆ ਜਾ ਰਿਹਾ। ਬੇਸ਼ੱਕ ਉਸ ਦੇ ਵਿੱਚ ਮੰਨਿਆ ਜਾ ਰਿਹਾ ਕਿ ਹਰਜਿੰਦਰ ਤੋਂ ਗਲਤੀ ਤਾਂ ਹੋਈ ਹੈ, ਪਰ ਉਸ ਗਲਤੀ ਦੇ ਬਦਲੇ ਜਿਸ ਤਰ੍ਹਾਂ ਦਾ ਸਲੂਕ ਉਹਦੇ ਨਾਲ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਜਾਇਜ਼ ਨਹੀਂ। ਦੋ ਚੀਜ਼ਾਂ ਨੂੰ ਸੈਂਸਿਟਿਵ ਤਰੀਕੇ ਨਾਲ ਦੇਖਿਆ ਜਾ ਰਿਹਾ। ਸਭ ਤੋਂ ਪਹਿਲਾਂ ਕਿ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਜੋ ਕਿ ਹਾਲੇ ਹੋਈ ਨਹੀਂ। ਚਰਚਾ ਇਹ ਹੈ ਕਿ ਇੱਕ ਸ਼ਖਸ ਦੀ ਜਦੋਂ ਮੌਤ ਹੁੰਦੀ ਹੈ ਕਿਸੇ ਤੋਂ, ਤੇ ਉਹਦੀ ਪੰਦਰਾਂ ਸਾਲ ਸਜ਼ਾ ਜਿਹੜੀ ਆ ਉਹ ਐਡ ਹੁੰਦੀ ਹੈ, ਯਾਨੀ ਤਿੰਨ ਲੋਕਾਂ ਦੀ ਮੌਤ ਹੋਈ ਹੈ ਤਾਂ ਪੰਤਾਲੀ ਸਾਲ ਅਪਰੋਕਸੀਮੇਟਲੀ ਇਹ ਇਸ ਤਰੀਕੇ ਮੰਨਿਆ ਜਾ ਰਿਹਾ। ਤੇ ਦੂਜੀ, ਜਿਸ ਤਰੀਕੇ ਦੀਆਂ ਫੋਟੋ ਵੀਡੀਓ ਹਰਜਿੰਦਰ ਦੀਆਂ ਪੰਜਾਬ ਦੇ ਵਿੱਚ ਜਾਂ ਅ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਜਿਨ੍ਹਾਂ ਕੋਲੇ ਪਹੁੰਚੀਆਂ, ਉਹਨਾਂ ਨੂੰ ਇਸ ਗੱਲ ਦਾ ਬੜਾ ਇਤਰਾਜ਼ ਹੋਇਆ ਕਿ ਉਸ ਨੂੰ ਘੱਟੋ ਘੱਟ ਸਿਰ ਕੱਜਣ ਵਾਸਤੇ ਕੋਈ ਥੋੜ੍ਹਾ ਬਹੁਤਾ ਕੱਪੜਾ ਜ਼ਰੂਰ ਦੇ ਦੇਣਾ ਚਾਹੀਦਾ ਸੀ। ਬੇਸ਼ੱਕ ਉੱਥੋਂ ਦਾ ਕਾਨੂੰਨ ਇਸ ਗੱਲ ਨੂੰ ਸੈਂਸਿਟਿਵ ਮੰਨਦਾ ਹੈ ਕਿ ਉਸ ਨੂੰ ਪਰਨਾ ਨਹੀਂ ਦਿੱਤਾ ਜਾ ਸਕਦਾ ਜਾਂ ਦਸਤਾਰ ਨਹੀਂ ਦਿੱਤੀ ਜਾ ਸਕਦੀ, ਤਾਂ ਘੱਟੋ ਘੱਟ ਸਿਰ ਕੱਜ ਜ਼ਰੂਰ ਦੇਣਾ ਚਾਹੀਦਾ ਸੀ। ਦੋ ਚੀਜ਼ਾਂ ਦਾ ਇਤਰਾਜ਼ ਵੱਡੇ ਪੱਧਰ ਤੇ ਚੱਲ ਰਿਹਾ। ਹਾਲਾਂਕਿ ਹਰਜਿੰਦਰ ਨੂੰ ਬਚਾਉਣ ਦੇ ਵਾਸਤੇ ਕਮਿਊਨਿਟੀ ਆਪਣਾ ਜ਼ੋਰ ਵੀ ਲਾ ਰਹੀ ਹੈ, ਪਰ ਇੱਕ ਇਤਰਾਜ਼ ਵਿਦੇਸ਼ਾਂ 'ਚ ਬੈਠੇ ਹੋਏ ਜਿਹੜੇ ਅ, ਸਿੱਖ ਕਾਰਕੁਨ ਜਿਹੜੇ ਵੱਖ-ਵੱਖ ਜਥੇਬੰਦੀਆਂ ਚਲਾਉਂਦੇ ਆ, ਉਹਨਾਂ ਨਾਲ ਵੀ ਜੁੜਿਆ ਹੋਇਆ ਕਿ ਉਹ ਐਫਰਟ ਕੀ ਕੁਝ ਕਰ ਰਹੇ ਨੇ, ਹੁਣ ਤੱਕ ਉਹਨਾਂ ਦੇ ਐਫਰਟ ਸਾਹਮਣੇ ਕਿਉਂ ਨਹੀਂ ਆਏ। ਮੇਰੇ ਨਾਲ ਅ, Baba Sukhvir Singh ji ਕੰਦੋਲਾ ਹੈਗੇ ਨੇ। ਬਾਬਾ ਜੀ, ਅ, ਦੋ ਤਿੰਨ ਚੀਜ਼ਾਂ ਦਾ ਜ਼ਿਕਰ ਮੈਂ ਆਪਣੀ ਇਸ ਭੂਮਿਕਾ ਦੇ ਵਿੱਚ ਕੀਤਾ।
ਜੀ।
ਇੱਕ ਤਾਂ ਸਜ਼ਾ ਬਹੁਤ ਜ਼ਿਆਦਾ ਕਹੀ ਜਾ ਰਹੀ ਹੈ, ਹਾਲਾਂਕਿ ਹੋਈ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾ ਕਿ ਇੰਨੀ ਹੋ ਸਕਦੀ ਹੈ, ਪਰ ਜਿਸ ਤਰ੍ਹਾਂ ਦੀਆਂ ਫੋਟੋ ਵੀਡੀਓ ਵਾਇਰਲ ਹੋ ਰਹੀਆਂ ਹੈ, ਕੱਲਾ ਬੰਨਿਆ ਹੋਇਆ ਜੂੜਾ ਨਜ਼ਰ ਆ ਰਿਹਾ। ਇਤਰਾਜ਼ ਇਸ ਗੱਲ ਦਾ ਵੀ ਵੱਡਾ ਮੰਨਿਆ ਜਾ ਰਿਹਾ ਹੈ ਕਿ ਘੱਟੋ ਘੱਟ ਸਿਰ ਤਾਂ ਕੱਜ ਕੱਜ ਲੈਣ ਦਿੰਦੀ ਉੱਥੋਂ ਦੀ ਕ- ਕਾਨੂੰਨ ਵਿਵਸਥਾ।
ਜਿਹੜੀ ਵੀਰਾ ਜੀ ਦਸਤਾਰ ਆ, ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਸਰਦਾਰੀ ਆ। ਜਿਹੜਾ ਦਸਤਾਰਾਂ ਨੇ ਸਾਡੀਆਂ, ਇਹ ਬਾਬੇ ਫਤਿਹ ਸਿੰਘ ਜੀਆਂ ਦੀ ਕੁਰਬਾਨੀ ਆ।
ਇੱਕ ਸਰਦਾਰ ਦੇ ਕੋਲ ਉਹਦੀ ਦਸਤਾਰ ਉਹਦੀ ਇੱਜ਼ਤ ਗਿਣੀ ਜਾਂਦੀ ਆ। ਅੱਜ ਇੱਥੇ ਕਿਸੇ ਦੀ ਪੱਗ ਨੂੰ ਹੱਥ ਪਾ ਲਈਏ ਤਾਂ ਬੰਦਾ ਕਹਿੰਦਾ, ਬਾਈ ਜੀ ਤੂੰ ਮੇਰੀ ਇੱਜ਼ਤ ਨੂੰ ਹੱਥ ਪਾਇਆ ਹੈ। ਜੇ ਉਹ ਲੋਕ ਇੰਨੇ ਸੈਂਸਿਟਿਵ ਨੇ ਤੇ ਉਹ ਸਾਨੂੰ ਪੱਗ ਨਹੀਂ ਦੇ ਸਕਦੇ, ਪਰਨਾ ਨਹੀਂ ਦੇ ਸਕਦੇ, ਉਹ ਜ਼ਾਹਿਰ ਇੱਕ ਛੋਟਾ ਜਿਹਾ ਰੁਮਾਲ ਤਾਂ ਦੇ ਸਕਦੇ। ਤੂੰ ਗੁੱਟੇ ਤੇ ਗੁੱਟੇ ਰੁਮਾਲ ਨਾਲ ਤਾਂ ਕੋਈ ਬੰਦਾ ਫਾਹਾ ਨਹੀਂ ਲਾਉਣ ਲੱਗਿਆ। ਹਾਂਜੀ, ਇਹ ਇੱਕ ਸਰਾਸਰ ਧੱਕਾ ਹੈ। ਜਿਹੜੀਆਂ ਗੌਰਮੈਂਟਾਂ ਅੱਜ ਤੋਂ ਨਹੀਂ, ਜਦੋਂ ਤੋਂ ਅਸੀਂ ਸੰਭਲੇ ਹਾਂ, ਕਦੋਂ ਹੋਏ ਜ਼ਕਰੀਆ ਖਾਂ ਵਰਗੇ ਨਹੀਂ, ਕਦੋਂ ਹੋਏ ਔਰੰਗਜ਼ੇਬ ਰਾਹੀਂ, ਕਦੋਂ ਹੋਏ ਜਹਾਂਗੀਰ ਰਾਹੀਂ, ਉਦੋਂ ਤੋਂ ਸਾਡੇ ਨਾਲ ਧੱਕਾ ਚੱਲਦਾ ਹੀ ਆਇਆ ਹੈ, ਅੱਜ ਵੀ ਚੱਲਦਾ ਹੈ। ਪੜ੍ਹਦੇ ਹੁੰਦੇ ਆ, ਕਹਿੰਦੇ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਆ ਜਾਂ ਪੈਂਦੇ ਰਹਿਣਗੇ। ਇਹ ਤਾਂ ਚੱਲਦਾ ਹੀ ਆਇਆ ਹੈ ਸਾਡੇ ਨਾਲ ਧੱਕਾ। ਪਰ ਆਪਾਂ ਪੜ੍ਹਦੇ ਹਾਂ, ਕੰਘਾ ਫੇਰਦੇ ਸਦਾ ਹੀ ਯਾਦ ਰੱਖੀ, ਬੜੀਆਂ ਔਖੀਆਂ ਮਿਲੀਆਂ ਸਰਦਾਰੀਆਂ ਨੇ, ਇਹਨਾਂ ਸਰਦਾਰੀਆਂ ਨੂੰ ਪਾਉਣ ਬਦਲੇ ਕਦੇ ਚੱਲੀਆਂ ਸਿਰਾਂ ਤੇ ਆਰੀਆਂ ਨੇ। ਉਹ ਕਮਿਊਨਿਟੀ ਨੂੰ, ਟਰੰਪ ਵਰਗਿਆਂ ਨੂੰ ਚਾਹੀਦਾ, ਦਸਤਾਰ ਇਹਨਾਂ ਦੇ ਗੁਰੂ ਦਾ ਤਾਜ ਆ, ਦਸਤਾਰ ਨਹੀਂ ਤਾਰਨੀ ਚਾਹੀਦੀ ਸਿਰ ਤੋਂ, ਦਸਤਾਰ ਨਹੀਂ ਖੋਹਣੀ ਚਾਹੀਦੀ। ਬਾਕੀ ਕਾਨੂੰਨਾਂ ਨਾਲ ਜੋ ਹੋਏਗਾ ਉਹਨੂੰ ਝੱਲ ਲਾਂਗੇ।
ਕੀ ਮਹਿਸੂਸ ਕਰਦੇ ਹੋ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਨਜ਼ਰੀਆ ਕੁਝ ਇਸ ਤਰ੍ਹਾਂ ਦੇ ਨਾਲ ਵੀ ਆ ਰਿਹਾ ਕਿ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਨੂੰ ਜਾਣਬੁੱਝ ਕੇ ਉਭਾਰਿਆ ਜਾ ਰਿਹਾ, ਜਦ ਕਿ ਇਹ ਪਹਿਲਾ ਮਸਲਾ ਤਾਂ ਹੋਣਾ ਨਹੀਂ ਨਾ USA ਦੇ ਵਿੱਚ ਕਿ ਕੋਈ ਇਸ ਤਰ੍ਹਾਂ ਦੇ ਨਾਲ ਕੋਈ ਸੜਕ ਦੁਰਘਟਨਾ ਵਾਪਰੀ ਹੋਵੇ ਤਾਂ ਉਸ ਨੂੰ ਐਡਾ ਵੱਡਾ ਇਸ਼ੂ ਬਣਾ ਕੇ ਰੇਜ਼ ਕੀਤਾ ਗਿਆ ਹੋਵੇ।
ਦੇਖੋ, ਐਕਸੀਡੈਂਟ ਵੀਰ ਜੀ ਕਿਤੋਂ ਨਹੀਂ ਹੁੰਦਾ।
ਟਾਰਗੇਟ।
ਐਕਸੀਡੈਂਟ ਕਿਹੜੇ ਸ਼ਹਿਰ 'ਚ ਨਹੀਂ ਹੁੰਦਾ, ਕਿਹੜੀ ਕੰਟਰੀ 'ਚ ਨਹੀਂ ਹੁੰਦਾ। ਅੱਜ ਤੱਕ ਲੱਖਾਂ ਐਕਸੀਡੈਂਟ ਹੋਏ ਹੋਣਗੇ, ਪਰ ਕਿਸੇ ਨੂੰ ਵੀ ਇੰਨਾ ਟਾਰਗੇਟ ਨਹੀਂ ਕੀਤਾ ਗਿਆ। ਸ਼ਾਇਦ ਇਹ ਵੀ ਨਾਲ ਆ ਵੀ ਜੇ ਇਹ ਮੁੰਡਾ ਸਰਦਾਰ ਨਾ ਹੁੰਦਾ ਤਾਂ ਸ਼ਾਇਦ ਐਡਾ ਵੱਡਾ ਆਵਾਜ਼ ਵੀ ਨਾ ਬਣਦੀ। ਹਾਂਜੀ, ਸਾਨੂੰ ਟਾਰਗੇਟ ਇਹ ਤਾਂ ਆਪਾਂ ਮੰਨਦੇ ਹੀ ਹਾਂ, ਪਰ ਜਦੋਂ ਆਪਾਂ ਦੇਖੀਏ ਤਾਂ ਲੋਕੀ ਦੋ ਪੱਖ ਲੈ ਕੇ ਚੱਲਦੇ ਆ, ਐ ਨਹੀਂ ਜੀ ਇਹਦਾ ਕਸੂਰ ਆ ਜੀ, ਆਹ ਉਹ ਜੋ ਮਰਜ਼ੀ ਸੁਣ ਲਓ ਜੀ, ਤੁਹਾਨੂੰ ਨੈੱਟ ਤੋਂ ਸੁਣਨੇ ਨੂੰ ਮਿਲੂਗਾ। ਆਪਾਂ ਇਹ ਵੀ ਗੱਲ ਮੰਨ ਲੈਂਦੇ ਹਾਂ ਵੀ ਵੀਰ ਹਰਜਿੰਦਰ ਦਾ ਕਸੂਰ ਆ, ਮੰਨ ਲੈਂਦੇ ਹਾਂ, ਇੱਕ ਪੁਆਇੰਟ ਮੰਨ ਲੈਂਦੇ ਹਾਂ ਬਈ ਸਾਡੇ ਵਾਲਾ ਜਿਹੜਾ ਪੰਜਾਬੀ ਮੁੰਡਾ ਹੈ ਵੀ ਉਸ ਤੋਂ ਗੱਡੀ ਯੂ ਟਰਨ ਲਈ ਗਈ, ਉਹਨੇ ਇੰਡੀਕੇਟਰ ਵੀ ਦਿੱਤਾ ਹੈ, ਦਿੱਤਾ ਹੋਊਗਾ, ਪਰ ਜਦੋਂ ਉਹ ਗੱਡੀ ਮੋੜ ਰਿਹਾ ਹੈ, ਐਡਾ ਵੱਡਾ ਟਰਾਲਾ ਹੈ ਯਾਰ ਜਿਹੜਾ ਤਿੰਨ ਸੌ ਫੁੱਟ ਪਿੱਛੇ ਆ ਰਿਹਾ ਹੈ, ਕਿਆ ਉਹਨੂੰ ਨਹੀਂ ਦਿਖਿਆ? ਉਹ ਕਿੱਥੇ ਸੀਗਾ? ਸਾਡੇ ਵਾਲਾ ਤਾਂ ਮੰਨ ਲਿਆ ਵੀ ਚਲੋ ਉਹ ਰੋਂਗ ਚੱਲ ਪਿਆ, ਜਿਹੜਾ ਮਗਰ ਆ ਰਿਹਾ ਅੱਜ ਕੱਲ੍ਹ ਤਾਂ ਕਿੰਨੀ ਕੁ ਸਪੀਡ 'ਤੇ ਹੋਊਗਾ, ਉਹ ਮਗਰ ਵਾਲੇ ਨੂੰ ਵੀ ਤਾਂ ਗੌਰ ਰੱਖਣੀ ਚਾਹੀਦੀ ਆ ਵੀ ਉਹ ਇੰਡੀਕੇਟਰ ਦਿੰਦਾ ਜਾ ਰਿਹਾ, ਉਹਨੇ ਇੱਥੇ ਦੀ ਮੁੜਨਾ, ਉਹ ਵੀ ਉਹ ਵੀ ਲਿਆ ਕੇ ਪਿੱਛੇ ਠੋਕਦਾ, ਕਸੂਰ ਤਾਂ ਉਹਦਾ ਹੀ ਬਰਾਬਰ ਗਿਣਾਂਗੇ ਨਾ।
ਕਿੰਨੀ ਕੁ ਸਪੀਡ ਤੇ ਹੋਊਗਾ ਉਹ?
ਐਕਸੀਡੈਂਟ ਵਿੱਚ ਇਨਵੈਸਟੀਗੇਸ਼ਨ ਹੋਊਗੀ, ਕੈਮਰੇ ਸਾਰੇ ਚੈੱਕ ਕਰਨ ਵੀ ਜਿਹੜਾ ਵਿੱਚ ਵੱਜਿਆ ਹੈ ਉਹ ਕਿੰਨਾ ਕੁ ਰੋਂਗ ਸੀਗਾ ਉੱਥੇ, ਉਹਨੂੰ ਵੀ ਦੇਖਿਆ ਜਾਊਗਾ ਨਾ। ਪਰ ਇਸ ਕਰਕੇ ਇਹ ਚੀਜ਼ਾਂ ਜ਼ਰੂਰ ਦੇਖੀਆਂ ਜਾਣਗੀਆਂ ਬਈ ਜਿਹੜਾ ਕਸੂਰ ਕਿਹਦਾ ਕਿਹਦਾ ਨਿਕਲਦਾ ਹੈ। ਕਈ ਵਾਰ ਬੰਦਾ ਆਪ ਠੀਕ ਹੁੰਦਾ ਹੈ, ਦੂਆ ਹੀ ਰਗੜ ਜਾਂਦਾ ਹੈ, ਹੈ ਨਾ ਜੀ। ਜੋ ਹੋਇਆ ਸੋ ਗਲਤ ਹੋਇਆ। ਸਾਡੀ ਕਮਿਊਨਿਟੀ ਨੂੰ, ਪੂਰੇ ਹਿੰਦੁਸਤਾਨੀਆਂ ਨੂੰ, ਜਿੱਥੇ ਵੀ ਬੈਠੇ ਹਾਂ, ਸਾਨੂੰ ਇੱਕ ਹੋਣਾ ਚਾਹੀਦਾ। ਅੱਜ ਇੱਕ ਬੱਚੇ ਨਾਲ ਹੋਇਆ, ਕੱਲ੍ਹ ਨੂੰ ਦੂਜੇ ਨਾਲ ਹੋ ਸਕਦਾ ਹੈ।
ਵਿਦੇਸ਼ ਵਿਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀ ਕਮਿਊਨਿਟੀ ਸਾਡੀ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੀ ਹੈ।
ਮੈਂ
ਬਹੁਤ ਸਾਰੀਆਂ ਫਿਕਰਮੰਦ ਵੀ ਜਥੇਬੰਦੀਆਂ ਹੈਗੀਆਂ ਨੇ ਕਿ ਸਿੱਖਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਜਾਂ ਜਿਸ ਤਰੀਕੇ ਨਾਲ ਵੀ ਆਪਣੇ ਆਪ ਨੂੰ ਪ੍ਰੈਜ਼ੈਂਟ ਕੀਤਾ ਜਾਂਦਾ। ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੋਈ ਅਜਿਹੇ ਐਫਰਟ ਕੀਤੇ ਜਾਂ ਅਪਰੋਚ ਕੀਤਾ, ਜਾਂ ਹੁਣ ਤੱਕ ਕੋਈ ਇੱਦਾਂ ਦੀ ਕੋਈ ਗੱਲ ਪਹੁੰਚੀ ਕਿ ਉਹਨਾਂ ਨੇ ਬਹੁਤ ਵੱਡਾ ਕੋਈ ਐਫਰਟ ਕੀਤਾ ਹੈ ਹਰਜਿੰਦਰ ਨੂੰ ਬਚਾਉਣ ਦੇ ਵਾਸਤੇ?
ਹਜੇ ਅਜੇ ਤੱਕ ਤਾਂ
ਘੱਟੋ ਘੱਟ ਹਰਜਿੰਦਰ ਨਹੀਂ ਤਾਂ ਇਹੀ ਮੰਨਿਆ ਜਾਵੇ ਕਿ ਉਹ ਭਾਰਤੀ ਹੈ, ਕੋਈ ਭਾਰਤ ਭਾਰਤੀ ਨੂੰ ਬਚਾਉਣ ਦੇ ਵਾਸਤੇ।
ਹਜੇ ਤੱਕ ਤਾਂ ਮੈਂ ਇੱਦਾਂ ਦਾ ਦੇਖਿਆ ਹੀ ਨਹੀਂ ਵੀ ਕੋਈ ਸੰਸਥਾ ਨੇ ਹਾਂ ਦਾ ਨਾਅਰਾ ਮਾਰਿਆ ਹੋਵੇ। ਮੈਨੂੰ ਤਾਂ ਅਜੇ ਸੁਣਨ 'ਚ ਆਇਆ ਹੀ ਨਹੀਂ। ਸਾਡੇ ਸਰਦਾਰ ਭਾਈਆਂ, ਪੰਜਾਬ 'ਚ ਬਾਰਿਸ਼ਾਂ ਹੋ ਰਹੀਆਂ, ਜਿਹੜੇ ਇਲਾਕਿਆਂ 'ਚ ਹੜ੍ਹ ਆਏ ਹੋਏ ਆ ਨਾ, ਉੱਥੇ ਲੱਖਾਂ ਕਰੋੜਾਂ ਦਾ ਲੰਗਰ ਲੈ ਕੇ ਪਹੁੰਚ ਗਏ ਪਹੁੰਚ ਗਏ ਪਰ ਹੁਣ ਤੱਕ ਇੱਕ ਸੰਸਥਾ ਨੇ ਇਹ ਆਵਾਜ਼ ਨਹੀਂ ਦਿੱਤੀ ਬਈ ਕੋਈ ਗੱਲ ਨਹੀਂ, ਅਸੀਂ ਆਪਣੇ ਬੱਚੇ ਨੂੰ ਬਚਾਵਾਂਗੇ, ਚਾਹੇ ਉਹਦੇ ਉੱਤੇ ਸਾਨੂੰ ਕਰੋੜਾਂ ਅਰਬਾਂ ਰੁਪਈਆ ਵਾਰਨਾ ਪੈ ਜਾਵੇ। ਕੋਈ ਸੰਸਥਾ ਮੈਨੂੰ ਤਾਂ ਅਜੇ ਗਰਜਵੀਂ ਆਵਾਜ਼ 'ਚ ਸਾਹਮਣੇ ਨਹੀਂ ਆਈ ਮੇਰੀ ਨੌਲੇਜ ਵਿੱਚ, ਤੁਹਾਡੇ 'ਚ ਆਈ ਹੋਵੇ ਤਾਂ ਕਹਿ ਨਹੀਂ ਸਕਦਾ ਮੈਂ ਵੀ ਸਾਨੂੰ ਕੁਛ ਵੀ ਲੱਗ ਜਾਵੇ, ਪਰ ਇਹ ਵੀ ਫਿਕਰਮੰਦੀ ਵਾਲੀ ਗੱਲ ਆ।
ਇਹ ਵੀ ਫਿਕਰਮੰਦੀ ਵਾਲੀ ਗੱਲ ਹੈ।
ਹਾਂ, ਅਸੀਂ ਲੋਕਾਂ ਨੂੰ ਮੈਸਾਂ ਵੰਡ ਸਕਦੇ ਹਾਂ, ਅਸੀਂ ਪੀਜ਼ਿਆਂ ਦੇ ਲੰਗਰ ਲਾ ਸਕਦੇ ਹਾਂ, ਪਰ ਅਸੀਂ ਇੱਕ ਬੱਚੇ ਨੂੰ ਬਚਾਉਣ ਵਾਸਤੇ ਅੱਗੇ ਜੇ ਨਾ ਇੱਕ, ਮੈਂ ਨਹੀਂ ਚਾਹੁੰਦਾ ਕਹਿੰਦਾ ਹੋਰ ਸੰਸਥਾਵਾਂ, ਜੇ ਇਕੱਲਾ ਇੱਕ ਸੰਤ ਸਮਾਜ, ਇਕੱਲਾ ਹੀ ਸੰਤ ਸਮਾਜ ਇੱਕ ਇਹੀ ਖੜ੍ਹਾ ਹੋ ਜਾਵੇ ਨਾ, ਇਹੀ ਖੜ੍ਹਾ ਹੋ ਜਾਵੇ, ਤਾਂ ਸ਼ਾਇਦ ਇਹ ਕਿਸੇ ਨੂੰ ਵੀ ਬਰਾਬਰ ਤੋਲ ਕੇ ਆ ਸਕਦੇ ਹਾਂ ਵੀ ਲੈ ਚੱਕ, ਸਾਨੂੰ ਸਾਡਾ ਬੱਚਾ ਚਾਹੀਦਾ। ਜਿਹੜੇ ਮਰ ਗਏ ਉਹ ਤਾਂ ਵਾਪਸ ਨਹੀਂ ਆਉਣਗੇ, ਪਰ ਹਾਂ ਅਸੀਂ ਉਹਨਾਂ ਦਾ ਹਰਜਾਨਾ ਭੁਗਤਣ ਨੂੰ ਤਿਆਰ ਹਾਂ। ਇੱਕ ਹਾਂ ਕੀਤਾ ਜਾ ਸਕਦਾ, ਇੱਕੋ ਇੱਕੋ ਹੀ ਸੰਸਥਾ ਕਰ ਸਕਦੀ ਆ ਜੇ ਕਰਨੇ ਪਰ ਆਵੇ, ਪਰ ਮੈਨੂੰ ਅਜੇ ਹਾਂ ਦਾ ਨਾਅਰਾ ਮਿਲਿਆ ਨਹੀਂ ਪੂਰਾ।
ਕੰਪਨਸੇਟ ਪੂਰਾ ਕੀਤਾ ਜਾ
ਪਰ ਚੱਲੇ ਸੰਤ ਸਮਾਜ ਚੱਲੇ, ਅਸੀਂ ਜਿੰਨੇ ਜੋਗੇ ਹੈਗੇ ਆ ਨਾ, ਸਭ ਤੋਂ ਪਹਿਲਾਂ ਮੈਂ ਕਹਿੰਦਾ ਪੂਰੇ ਵਰਲਡ ਵਿੱਚੋਂ ਸਭ ਤੋਂ ਪਹਿਲਾਂ ਜੇ ਨਾ ਆਹ ਗੱਲ 'ਤੇ ਆਉਂਦੇ ਆਪਾਂ, ਤਾਂ ਸਭ ਤੋਂ ਪਹਿਲਾਂ ਸਾਡੀ ਪਰਚੀ ਕੱਟੋ।
ਇਹਦਾ।
ਕਿੰਨੇ ਦੀ ਕੱਟਣੀ ਚਾਹੁੰਦੇ ਆ? ਹਾਂ, ਮੇਰੇ ਕੋਲ ਮੇਰਾ ਘਰ ਆ, ਬਾਬਾ ਜੀ ਦੀ ਕਿਰਪਾ ਨਾਲ ਪੰਜ ਸਾਢੇ ਪੰਜ ਏਕੜ 'ਚ ਆ, ਵੇਚ ਲਓ ਸਾਰਾ, ਦੇ ਦਿਓ ਜਿੱਥੇ ਦੇਣਾ ਪੈਂਦਾ ਹੈ। ਜੋ ਮੇਰੇ ਕੋਲ ਆ ਦੇ ਦਿਓ, ਸਾਰਾ ਹੀ ਦੇ ਦਿਓ, ਪਰ ਉਸ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਕਿੱਦਾਂ ਬਚ ਸਕਦਾ ਹੈ। ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਬਹੁਤ ਵੱਡੇ ਵੱਡੇ ਹਜ਼ਾਰ ਹਜ਼ਾਰ ਦਸ ਦਸ ਹਜ਼ਾਰ ਕਰੋੜ ਦੇ ਮਾਲਕ ਸਿੱਖ ਸਾਡੇ ਵਰਲਡ 'ਤੇ ਬੈਠੇ ਆ। ਅਮਰੀਕਾ ਦੇ ਵਿੱਚ ਉਹ ਸਿੱਖ ਬੈਠੇ ਆ ਜਿਨ੍ਹਾਂ ਦੇ ਕੋਲ ਪੰਜਾਹ ਪੰਜਾਹ ਹਜ਼ਾਰ ਏਕੜ 'ਚ ਬਦਾਮਾਂ ਦੀ ਖੇਤੀ ਹੁੰਦੀ ਆ। ਕਰ ਸਕਦੇ ਆ, ਕੀ ਨਹੀਂ ਹੋ ਸਕਦਾ? ਅਤੇ ਇਸ ਕਰਕੇ ਐਕਸੀਡੈਂਟ ਗੱਡੀ 'ਚ ਇੱਕ ਸੈਕਿੰਡ 'ਚ ਹੁੰਦਾ ਹੈ, ਪਰ ਇਹ ਆਪਾਂ ਵਰਲਡ ਦੀ ਧਰਤੀ 'ਤੇ ਵਸਣ ਵਾਲੇ ਲੋਕ ਹਾਂ। ਇੱਥੇ ਲੋਕ ਗੋਲੀਆਂ ਚਲਾ ਕੇ ਪੰਜਾਹ ਪੰਜਾਹ ਬੰਦਿਆਂ ਨੂੰ ਡਾਇਰੈਕਟ ਮਾਰ ਕੇ ਨਿਕਲ ਜਾਂਦੇ ਆ, ਉਹਨਾਂ ਦੀਆਂ ਸਜ਼ਾ ਕਿੱਥੇ ਗਈਆਂ? ਉਹ ਤਾਂ ਕਦੇ ਇੰਨੇ ਟਾਰਗੇਟ ਕੀਤੇ ਨਹੀਂ ਜਾਂਦੇ। ਇਸ ਕਰਕੇ ਸਾਡੀ ਕਮਿਊਨਿਟੀ ਨੂੰ ਇਕੱਠੇ ਹੋਣਾ ਚਾਹੀਦਾ, ਸਾਨੂੰ ਇੱਕ ਹੋਣਾ ਚਾਹੀਦਾ। ਉਹਦੀ ਮਾਂ ਪਤਾ ਨਹੀਂ ਕਿੰਨੀ ਕੁ ਪਰੇਸ਼ਾਨ ਹੋਊਗੀ, ਉਹਦੀ ਭੈਣ ਕਿੰਨੀ ਕੁ ਪਰੇਸ਼ਾਨ ਹੋਊਗੀ, ਉਹ ਬੱਚੇ ਦੇ ਦਿਮਾਗ 'ਤੇ ਕਿੰਨਾ ਕੁ ਲੋਡ ਪਿਆ ਹੋਊਗਾ ਇਸ ਟਾਈਮ। ਜਾਂਦਾ ਰੋਜੀ ਰੋਟੀ ਵਾਸਤੇ ਆ। ਆਪਣੀਆਂ ਸਰਕਾਰਾਂ ਨੂੰ ਜਾਂਦਾ ਜਾਂਦਾ ਕਹੂੰਗਾ, ਇੱਥੇ ਰੁਜ਼ਗਾਰ ਪੈਦਾ ਕਰ ਦਿਓ, ਸਾਡੇ ਬੱਚਿਆਂ ਨੂੰ ਬਾਹਰ ਧੱਕੇ ਖਾਣ ਦੀ ਲੋੜ ਨਹੀਂ ਹੈਗੀ। ਇੱਥੇ ਰੁਜ਼ਗਾਰ ਪੈਦਾ ਕਰ ਦਿਓ। ਇੱਥੇ ਤੁਸੀਂ ਰੁਜ਼ਗਾਰ ਤਾਂ ਪੈਦਾ ਨਹੀਂ ਕੀਤਾ, ਪਰ ਤੁਸੀਂ ਬੇਰੁਜ਼ਗਾਰੀ ਜ਼ਰੂਰ ਪੈਦਾ ਕੀਤੀ ਆ। ਇਹੀ ਬੇਨਤੀ ਕਰੂੰਗਾ।
ਬਹੁਤ ਧੰਨਵਾਦ ਜੀ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇੱਕ ਕਹਿ ਲਓ ਕਿ ਸੁਨੇਹਾ ਕਹਿ ਲਓ, ਵੰਗਾਰ ਕਹਿ ਲਓ, ਮਿਹਣਾ ਕਹਿ ਲਓ ਕਿ ਭਾਈ ਕਿਉਂ ਨਹੀਂ ਕਰ ਸਕਦੇ ਅਸੀਂ, ਆਪਸ਼ਨਸ ਲੱਭੇ ਜਾ ਸਕਦੇ ਹੈ। ਜੇਕਰ ਉਹ ਪਰਿਵਾਰ ਜਿਸ ਜੋ ਗੱਡੀ ਦੇ ਵਿੱਚ ਸਵਾਰ ਸੀ, ਜੋ ਇਸ ਦੁਨੀਆ ਤੋਂ ਚਲੇ ਗਏ, ਤਾਂ ਉਹਨਾਂ ਤੱਕ ਅਪਰੋਚ ਤਾਂ ਕੀਤੀ ਜਾ ਸਕਦੀ ਹੈ। ਉੱਥੋਂ ਦੀ ਉਸ ਕਮਿਊਨਿਟੀ ਨਾਲ ਅਪਰੋਚ ਕੀਤੀ ਜਾ ਸਕਦੀ ਹੈ ਜਿਸ ਕਮਿਊਨਿਟੀ ਨੂੰ ਉਹ ਲੋਕ ਬਿਲੋਂਗ ਕਰਦੇ ਸੀ, ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ ਕਿ ਇਸ ਮਸਲੇ ਦਾ ਹੱਲ ਆਪਾਂ ਕਰੀਏ। ਤਾਂ ਸਿੱਧੇ ਤੌਰ ਤੇ ਬਾਬਾ ਜੀ ਕਹਿੰਦੇ ਕਿ ਜੇਕਰ ਸੰਤ ਸਮਾਜ ਉੱਠਦਾ ਤੇ ਹਾਮੀ ਭਰਦਾ ਇਸ ਗੱਲ ਦੀ, ਤਾਂ ਉਹ ਕਹਿੰਦੇ ਕਿ ਮੈਂ ਆਪਣੀ ਸਾਰੀ ਜਾਇਦਾਦ ਉਸ ਬੱਚੇ ਤੇ ਲੁਟਾਉਣ ਦੇ ਲਈ ਤਿਆਰ ਬੈਠਾ, ਕਿ ਮੈਂ ਆਪਣੀ ਸਭ ਤੋਂ ਪਹਿਲਾਂ ਪਰਚੀ ਕਟਾਊਂਗਾ। ਚਲੋ ਜੇ ਇਸ ਗੱਲ ਲਈ ਉਹ ਮੰਨਦੇ ਆ ਕਿ ਅਸੀਂ ਹਰਜਿੰਦਰ ਨੂੰ ਛੱਡਦੇ ਹਾਂ, ਸਾਨੂੰ ਇੰਨੀ ਪੂੰਜੀ ਚਾਹੀਦੀ ਹੈ, ਤਾਂ ਉਹ ਕਹਿੰਦੇ ਕਿ ਮੈਂ ਤਿਆਰ ਬੈਠਾ। ਫਿਲਹਾਲ ਉਹਨਾਂ ਨੇ ਸਭ ਨੂੰ ਇਹ ਆਵਾਜ਼ ਮਾਰੀ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਹਰਜਿੰਦਰ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਜ਼ਰੂਰ ਕਰੀਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ ਹੋਰ, the unmute, Ropar.